ਕੀ ਕੀ ਨਾ ਮੇਰਾ ਨਾਮ ਜੀ ਆ ਵਿਕਰ ਸਿੰਘ ਸਨੋ ਸਰਦਾਰ ਨਛੱਤਰ ਸਿੰਘ ਵਾਸੀ ਪਿੱਕੀਵੰਡ ਕੀ ਮਸਲਾ ਹੈ ਇੱਕ ਗੱਡੀ ਦਾ ਢੀ ਭੰਨ ਕੇ ਪੈਸੇ ਤੇ ਕੋਈ ਕਾਗਜ਼ਾਤ ਲੁੱਟ ਕੇ ਲੈ ਕੇ ਗਿਆ ਹਾਂ ਜੀ ਮਸਲਾ ਇਹ ਜੀ ਤਕਰੀਬਨ ਜਦੋਂ 8-9 ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੋਂ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ ਦਿਲਬਾਖ ਸਿੰਘ ਸਨੋ ਪ੍ਰੀਤਮ ਸਿੰਘ ਸਨੋ ਉਠਾਕਰ ਸਿੰਘ ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਯੋ ਮਰ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਤੇ ਅੱਜ ਦੀ ਵੀ ਮੈਨ ਲਵਾਲੀ ਪਰ ਹੁਣ ਬੈਗਿਓ ਸਾਡਾ ਬੰਦਿਆ ਨੇ ਕਰਾਤਾ ਹੀ ਵੀ ਮੈਰ ਰਜਿਸਟਰੀ ਕਰ ਦਿੰਨਾ ਤੇ ਮੇਰੇ ਤੋਂ ਪੈਸੇ ਜਿਹੜੇ ਸੀ ਉਹਨੇ ਬਾਕੀ ਲੈਣੇ 10 ਲੱਖ ਰੁਪਇਆ ਰਹਿੰਦਾ ਸੀ ਇਹਦਾ ਦੇਣ ਵਾਲਾ 10 ਲੱਖ 4000 2700 ਰੁਪਇਆ ਸਭੀ 14 ਲੱਖ 7000 ਰੁਪਇਆ ਰਹਿੰਦਾ ਸੀ ਇਹਦਾ ਦੇਣ ਵਾਲਾ 10 ਲੱਖ ਕੈਸ਼ ਲੈ ਕੇ ਆਏ ਆ ਬਾਕੀ ਮੇਰਾ ਚੈੱਕ ਇਹਨੂੰ ਦੇਤਾ ਹੈ 4 ਲੱਖ 7000 ਦਾ ਉਹ ਵਿੱਚੇ ਗੱਡੀ ਦੇ ਰੱਖਿਆ ਤੇ ਅਸੀਂ ਲਿਖਾਉਣ ਲੱਗੇ ਰਜਿਸਟਰੀ ਮਨੋਂ ਕਹਿੰਦਾ ਆਪਾਂ ਲੱਖੇ ਦੋ ਲਕਾਈਏ ਬਲਬਾਜ਼ ਮੇਰੇ ਨਾਲ ਹੀ ਤੇ ਉਹਦੀ ਮਾਤਾ ਆਈ ਨਾਲ ਤਿੰਨ ਜਣੇ ਆਈ ਮੁੰਡੇ ਤੇ ਉਹ ਉਹਦੀ ਮਾਤਾ ਨੂੰ ਮਗਰ ਗੱਡੀ ਚ ਲੈ ਕੇ ਆਉਂਦੇ ਆਈ ਪਹਿਲਾਂ ਗੱਡੀ ਤੇ ਆ ਗਏ ਤੇ ਮੈਂ ਇਹਨੂੰ ਕੋਲੋਂ ਰਜਿਸਟਰੀ ਲਿਖਾਉਣ ਲੱਗਾ ਕਹਿੰਦਾ ਯਾਰ ਇਹਦੇ ਕੋਲੋਂ ਨਹੀਂ ਲਗਾਉਣੀ ਇਹਦੇ ਕੋਲ ਸਾਡਾ ਮੁੰਡਾ ਪਿੰਡ ਦਾ ਗगन ਲੱਗਾ ਤੇ ਰੋਲਾ ਪੈਂਦਾ ਤੇ ਮੈਂ ਜਦੋਂ ਪੜੀ ਪਾਏ ਦੇ ਲਈ ਇਹਦਾ ਰੋਲਾ ਪੈਂਦਾ ਫਿਰ ਕਿਹੜੀ ਗੱਲ ਨਹੀਂ ਯਾਰ ਆਪਾਂ ਲੱਖੇ ਦੋ ਲਕਾਉਣੀ ਆਈ ਲੱਗੇ ਦੇ ਰਜਿਸਟਰੀ ਲਿਖਾਉਣ ਚੱਲ ਗਏ ਆ ਜੀ ਉਥੇ ਮੈਂ ਰਜਿਸਟਰੀ ਲਗਾਉਂਦੇ ਆ ਇਹਨਾਂ ਕੋਈ ਫੋਨ ਆਇਆ ਕਿ ਇਹਨੇ ਕੀਤਾ ਹੈ ਤੇ ਉਹ ਮੁੰਡੇ ਆਏ ਆ ਕਿ ਦੇ ਦੇ ਮਾਤਾ ਵੀ ਨਾਲ ਇਹਦੀ ਇੱਥੇ ਗੱਡੀ ਰੱਖੀ ਸੀ ਤੇ ਉਹ ਆਏ ਦਾ ਚੀਸ਼ਾ ਤੋੜ ਕੇ ਇਹਦੇ ਮਨਉਦੋਂ ਪੜਾ ਲੱਗਾ ਭੱਜ ਗਿਆ ਇੱਕ ਮੁੰਡਾ ਗਿਆ ਵੀਰ ਜੀ ਤੁਹਾਡੀ ਗੱਡੀ ਦਾ ਕੇਨੇ ਸ਼ੀਸ਼ਾ ਤੋੜ ਪਾ ਤੇ ਨਾਲ ਲੱਪੇ ਲੈ ਗਿਆ ਕੋਈ ਕੱਢ ਗਿਆ ਮੁੜ ਗਿਆ ਤੇ ਇੱਥੇ ਵੀਡੀਓ ਵੇਖੀ ਆ ਉਹ ਦਰਬਾਰ ਸਿੰਘ ਹੀ ਪਤਾ ਨਹੀਂ ਇਹ ਨਾਲ ਉਹਦੇ ਮੁੰਡਾ ਹੀ ਮਫਰਲ ਨਾਲ ਉਹਨੇ ਮੂੰਹ ਬੱਦਲ ਲਈ ਦੀ ਬੱਕਲ ਮਾਰੀ ਆ 10 ਲੱਖ ਰੁਪਇਆ ਨਾਲ ਚੈੱਕ ਤੇ ਨਾਲ ਮੇਰਾ ਬਿਆਨਾ ਜਿਹੜਾ ਰੀਜਨਲ ਉਹ ਕੱਢ ਕੇ ਲੈ ਗਿਆ ਤੇ ਕਰਕੇ ਹੁਣ ਹਾਂਜੀ ਦਰਬਾਰ ਨਾਲ ਹੀ ਨਹੀਂ ਦਵਾ ਨਾ ਮਿਲਿਆ ਨੀ ਉਹਨੇ ਉਹਦਾ ਬੰਦ ਕਰਤਾ ਜੀ ਕੰਮ ਹੀ ਉਹਦਾ ਕਿਉਂਕਿ ਰਜਿਸਟਰੀ ਕਰਨਾ ਇਹ ਮਾਂ ਪੁੱਤ ਦੋਵੇਂ ਤੇ ਉਹਨਾਂ ਦੀ ਮਾਂ ਪੁੱਤਾਂ ਦੀ ਦੌਂਦੀ ਛੇ ਕਿਉਂਕਿ ਦੋਵਾਂ ਮਾਂ ਪੁੱਤਾਂ ਦੇ ਨਾਮ ਪੈੜੀ 56 ਕਰਾਨਾਂ ਤੇ 10 ਮੱਲੇ ਮੈਂ ਜਗਾ ਲਈ ਆ ਤੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਆ ਦਰਖਾਸਤ ਦਿੱਤੀ ਐਸਐਚਓ ਸਾਹਿਬ ਆਏ ਆ ਮੌਕੇ ਤੇ ਸਾਰਾ ਕੁਝ ਵੇਖ ਕੇ ਗਏ ਆ ਮੰਗਿਆ ਇਹ ਉਹ ਕਰਦੇ ਆ ਜੀ ਇਹੋ ਜੇ ਕੰਮ ਜਿਹੜੇ ਕਰਦੇ ਇਹਨਾਂ ਨੂੰ ਨਾ ਤਪਾਉਣੀ ਚਾਹੀਦੀ ਆ ਇਹਨਾਂ ਨੇ ਗੈਂਗਸਟਰਵਾਦ ਹੀ ਇਹਨਾਂ ਨੇ ਵਿਧਾਇਆ ਇਦਾਂ ਪੈਸੇ ਹੀ ਲੈਲੇ ਸਾਰੇ ਰਜਿਸਟਰੀ ਵੀ ਨਹੀਂ ਕੀਤੀ ਇਦਾਂ ਕਰਕੇ ਦੇ ਨਾਲ ਬਿਆਨੇ ਦੀ ਕਾਪੀ ਚੁੱਕ ਕੇ ਲੈ ਗਿਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ ਤੇ ਤੇ ਜਿਹੜੀ ਅਸੀਂ ਪਹਿਲੀ ਲਈ ਆ ਉਹਦੀਆਂ ਫੋਟੋਆਂ ਕਾਪੀਆਂ ਰੱਬ ਵੱਲੋਂ ਮੇਰੀ ਕੋਲ ਬਿਆਨੇ ਦੀਆਂ ਹੈਗੀਆਂ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਜਿਹੜੀ ਪਹਿਲੀ ਦੀ ਰਜਿਸਟਰੀ ਆ ਉਹ ਮੇਰੇ ਨਾਮ ਹੋਣੀ ਚਾਹੀਦੀ ਇਨਸਾਫ ਚਾਹੀਦਾ ਜੀ ਬਸ ਹੋਰ ਆਪਾਂ ਨੂੰ ਕੋਈ ਗੱਲ ਨਹੀਂ ਸਰ ਇੱਕ ਪਿੱਖਵਿੰਡ ਜਿਹੜਾ ਤਸੀਲ ਕੰਪਲੈਕਸ ਦੇ ਵਿੱਚ ਇੱਕ 10 ਮਰਲੇ ਦੀ ਜਿਹੜਿਆ ਗੱਡੀ ਦਾ ਸ਼ੀਸ਼ਾ ਭੰਨ ਕੇ ਲੁੱਟੇ ਗਿਆ ਕਾਗਜ਼ਤ ਵਗੈਰਾ ਵੀ ਲੈ ਕੇ ਕਿ ਕੀ ਮਸਲਾ ਸਾਰਾ ਸਾਰਾ ਜੀ ਅਜਨਾਈ ਧਿਆਨ ਹੈ 112 ਤੋਂ ਕੰਪਲੀਟ ਆਈ ਸੀਗੀ ਮੈਂ ਖੁਦ ਗਿਆ ਸੀਗਾ ਮੌਕੇ ਦੇ ਉੱਤੇ ਅਵਕਰ ਸਿੰਘ ਨੇ ਪਿੱਖਵਿੰਡ ਦੇ ਇਹਨਾਂ ਨੂੰ ਦਲਵਾਗ ਸਿੰਘ ਦੇ ਕੋਲੋਂ 56 ਕਨਾਲ 10 ਮਰਲੇ ਜਗਾ ਜਿਹੜੀ ਉਹਦੀ ਅੱਜ ਰਜਿਸਟਰੀ ਹੋਣੀ ਸੀਗੀ ਪੈਸੇ ਤਕਰੀਬਨ ਆਲਰੇਡੀ ਦੇ ਚੁੱਕੇ ਸਿਰਫ 10 ਲੱਖ ਰੁਪਈਆ ਰਹਿੰਦਾ ਸੀਗਾ ਉਹਨਾਂ ਨੂੰ ਅਵਕਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਕਿ ਰਜਿਸਟਰੀ ਕਰਵਾ ਦਿਓ ਤਸਵੀਰ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ ਦਰਬਾਗ ਸਿੰਘ ਹੀ ਹੈ ਜਿਨੇ ਸ਼ੀਸ਼ਾ ਤੋੜ ਕੇ ਪੈਸੇ ਕਢੇ ਬਾਕੀ ਅੱਛਾ ਦੇਖ ਕੇ ਇਨਵੈਸਟੀਗੇਸ਼ਨ ਕਰਾਂਗੇ ਫੈਕਟ ਜਿੱਦਾਂ ਦੇ ਹੋਣਗੇ ਫਿਰ ਉਹਦਾ ਹੈ